ਦੋਸਤੋ ਕਬੱਡੀ ਖਿਡਾਰੀ ਪੀਰੀ 2.5 ਪੀ ਦਾ ਪਿੰਡ ਦੇ ਮੁੰਡਿਆਂ ਨੇ ਕਾਰ ਨਾਲ ਐਕਸੀਡੈਂਟ ਕੀਤਾ ਉਹ ਕਿਉਂ ਕੀਤਾ ਸੀ ਆਈ ਦੀ ਵੀਡੀਓ ਵਿੱਚ ਦੱਸਾਂਗੇ ਨਾਲ ਦੇ ਨਾਲ ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ ਤੇ ਆਪਣੇ ਚੈਨਲ ਹਮਜ਼ਾ ਰਹਿਨ ਨੂੰ 512 ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਅਗਲੀ مزید ਤੁਹਾਡੇ ਤੱਕ ਵੀਡੀਓ ਪਹੁੰਚ ਜਾਵੇ ਬਾਸਾਨੀ ਤੇ ਸਭ ਤੋਂ ਪਹਿਲਾਂ ਅਸੀਂ ਗਲ ਪੀਰੀ ਟਾਈਪੀ ਦੀ ਕਬੱਡੀ ਸਫਰ ਤੇ ਜ਼ਿੰਦਗੀ ਸਫਰ ਦੇ ਬਾਰੇ ਕਰਾਂਗੇ ਸਭ ਤੋਂ ਪਹਿਲਾਂ ਪੀਰੀ ਟਾਈਪੀ ਦਾ ਜਨਮ ਲਾਲੋ ਜ਼ਹਾਨਾ ਪਿੰਡ ਟਾਈਪੀ ਦੇ ਵਿੱਚ ਹੋਇਆ ਇਸ ਟਾਈਪੀ ਦੀ ਉਮਰ 2024 ਦੇ حساب ਨਾਲ 24 ਸਾਲ ਹੋ ਗਈ ਹੈ ਕਿਤਾ ਦਾ ਨਾਮ ਸਰਦਾਰ ਦਲਵਿੰਦਰ ਸਿੰਘ ਹੈ ਉਹਨਾਂ ਦੀ ਮਾਤਾ ਦੀ ਫੋਟੋ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋਗੇ ਉਹਨਾਂ ਦੇ ਪਾਪਾ ਇੱਕ ਫੈਕਟਰੀ ਵਿੱਚ ਕੰਮ ਕਰਦੇ ਸਨ ਇਹਨਾਂ ਦਾ ਦਾਦਾ ਜੀ ਦਾ ਨਾਮ ਸਰਦਾਰ ਨਿਲਮਰ ਸਿੰਘ ਹੈ ਹੁਣ ਆਪਾਂ ਗੱਲ ਕਰੀਏ ਪੀੜੀ 2 ਪੀ ਦੇ ਪਰਾਈ ਬਾਰੇ ਤੇ ਇਹਨਾਂ ਨੇ ਐਸਐਸਪੀ ਸਕੂਲ ਲੁਧਿਆਣਾ ਦੇ ਵਿੱਚੋਂ ਹੀ ਪੜ੍ਹਾਈ ਪੂਰੀ ਕੀਤੀ ਹੁਣ ਜੀਐਸਈ ਕਾਲਜ ਚ ਆਪਣੀ ਪੜ੍ਹਾਈ ਪੂਰੀ ਕਰ ਰਹੇ ਸਨ ਇਹਨਾਂ ਨੂੰ ਬਚਪਨ ਤੋਂ ਹੀ ਗਰਾਊਂਡ ਜਾਣ ਦਾ ਬਹੁਤ ਸ਼ੌਕ ਸੀ ਫਿਰ ਜਦੋਂ ਸਾਲ 2010 ਦਾ ਵਰਲਡ ਕੱਪ ਹੋਇਆ ਤੇ ਇਹਨਾਂ ਨੇ ਦੇਖਿਆ ਤੇ ਇਹਨਾਂ ਨੂੰ ਹੀ ਕਬੱਡੀ ਖੇਡਣ ਦਾ ਸ਼ੌਂਕ ਪੈ ਗਿਆ ਤੇ ਇਹਨਾਂ ਨੇ ਪਿੰਡ ਦੀ ਟੀਮ ਨਾਲ ਦੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ ਉਹਨਾਂ ਨੇ ਉਦੋਂ ਕੋਚ ਰੇਠਾਂ ਤੋਂ ਹੀ ਕਬੱਡੀ ਦੇ ਗੁਣ ਪ੍ਰਾਪਤ ਕੀਤੇ ਉਹਨਾਂ ਨੇ ਫਿਰ ਆਪਣੀ ਜ਼ਿੰਦਗੀ ਦਾ ਪਹਿਲਾ ਮੈਚ ਪਿੰਡ ਸ਼ੰਕਰਚ 32 ਕਿਲੋ ਵਿੱਚ ਖੇੜਿਆ ਫਿਰ 45 ਕਿਲੋ 60 ਕਿਲੋ ਵਿੱਚ ਖੇੜਿਆ ਹੌਲੇ ਹੌਲੇ ਉਹ ਫਿਰ ਓਪਨ ਖੇਡਣ ਲੱਗ ਗਿਆ ਪੀਰੀ ਟਾਈਪੀ ਇੱਕ ਜਾਫੀ ਆ ਪੀਰੀ ਟਾਈਪੀ ਪਿੰਡ ਦੋਸੇ ਵਾਲੋਂ ਵਿੱਚ ਖੇੜਿਆ ਤੇ ਜੰਡ ਦੀ ਟੀਮ ਲਈ ਖੇੜਿਆ ਦੂਜਵਾਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਖੇੜਿਆ ਸਰਦਾਰਾਂ ਕਮੇਟੀ ਵੱਲੋਂ ਵੀ ਖੇੜਿਆ ਇੰਗਲੈਂਡ ਕਾਲਜ ਵੱਲੋਂ ਖੇਡਿਆ ਪੀਰੀਟਾਈ ਪਈ ਨੇ ਲਾਲੀ ਕੋਚ ਸੁਰਖਪੁਰ ਤੋਂ ਵੀ ਕਬੱਡੀ ਦੀ ਟ੍ਰੇਨਿੰਗ ਲਈ ਪੀਰੀਟਾਈ ਸਵੇਰੇ 5 ਵਜੇ ਉੱਠ ਕੇ ਟ੍ਰੇਨਿੰਗ ਕਰਦੇ ਸੀ ਉਸ ਤੋਂ ਬਾਅਦ ਫਿਰ ਸ਼ਾਮ ਨੂੰ 5 ਵਜੇ ਉੱਠ ਕੇ ਟ੍ਰੇਨਿੰਗ ਕਰਦੇ ਸੀ ਹੁਣ ਅਗਰ ਆਪਾਂ ਗੱਲ ਕਰੀਏ ਪੀਰੀਟਾਈ ਪਈ ਦੀ ਖੁਰਾਕ ਬਾਰੇ ਤਾਂ ਉਹ ਕਰਦੇ ਦੇਸੀ ਖੁਰਾਕ ਹੀ ਖਾਂਦੇ ਸਨ ਪੀਰੀਟਾਈ ਇੱਕ ਆਮ ਜਿਹਾ ਖਾਨਦਾਨ ਵਿੱਚੋਂ ਨੇ ਪੀੜੀਟਾਈਪੀ ਨੇ ਆਪਣੀ ਕਬੱਡੀ ਵਾਸਤੇ ਬਹੁਤ ਸਟਰਗਲ ਕੀਤਾ ਤੇ ਬੜੀ ਮੁਸ਼ਕਲਾਂ ਵੇਖੀਆਂ। ਪੀੜੀਟਾਈਪੀ ਆਪਣੀ ਖੁਰਾਕ ਇਕੱਠੀ ਕਰਨ ਵਾਸਤੇ ਸਕੂਟੀ ਗਾਰਡ ਦੀ 10-12 ਹਜ਼ਾਰ ਤੇ ਨੌਕਰੀ ਕਰਦੇ ਸਨ। ਪੀੜੀਟਾਈਪੀ ਪਹਿਲੇ ਇਹੋ ਜਿਹਾ ਟਾਈਮ ਵੀ ਵੇਖਿਆ ਕਿ ਟੈਂਪੂਆਂ ਉੱਤੇ ਕਬੱਡੀ ਮੈਚ ਖੇਡਣ ਜਾਂਦੇ ਸੀ। ਫਿਰ ਮੋਟਰਸਾਈਕਲਾਂ ਤੇ ਤੇ ਹੁਣ ਕਾਰਾਂ ਤੇ ਜਾਂਦੇ ਨੇ। ਨੂੰ ਵੀ ਭਾਈ ਦਾ ਕਬੱਡੀ ਕੈਨੇਡਾ ਵਿੱਚ ਪਹਿਲੀ ਵਾਰੀ ਵੀਜ਼ਾ ਲੱਗਾ ਸੀ। ਤੇ ਇਹ ਆਪਣੇ ਪਿਤਾ ਨੂੰ ਕਹਿੰਦਾ ਹੁੰਦਾ ਸੀ ਕਿ ਇੱਕ ਵਾਰੀ ਮੈਨੂੰ ਕਬੱਡੀ ਖੇਡਣ ਦੇ ਸਿਰ ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਉਸ ਤੋਂ ਪਹਿਲਾਂ ਹੀ ਇਹਨਾਂ ਦੇ ਪਿੰਡ ਦੇ ਮੁੰਡਿਆਂ ਨੇ ਇਹਦੇ ਮੋਟਰਸਾਈਕਲ ਦੇ ਪਿੱਛੋਂ ਗੱਡੀ ਮਾਰ ਕੇ ਇਹਦਾ ਐਕਸੀਡੈਂਟ ਕਰ ਦਿੱਤਾ ਤੇ ਉਹਨਾਂ ਦੀ ਇੰਨੀ ਤबीयत ਖਰਾਬ ਹੋ ਗਈ ਸੀ ਕਿ ਉਹਨਾਂ ਨੇ ਹੌਸਟੇਸ਼ਨ ਕਰਕੇ ਕੋਮਾਂ ਵਿੱਚ ਚਲੇ ਗਏ ਤੇ ਉਹਨਾਂ ਦੀ ਲਤ ਵਿੱਚ ਬਲੱਡ ਆਣਾ ਵਿੱਚ ਖਤਮ ਹੋ ਗਿਆ ਇਸ ਕਰਕੇ ਫਿਰ ਇਹਨਾਂ ਦੀ ਲਤ ਕਟਣੀ ਪਈ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਇਲਾਜ ਵਾਸਤੇ 1 ਲੱਖ ਰੁਪਿਆ ਦਿਹਾੜੀ ਦਾ ਖਰਚਾ ਆ ਰਿਹਾ ਤੇ ਕੈਨੇਡਾ ਦੇ ਪ੍ਰਮੋਟਰਾਂ ਨੇ ਵੀ ਮਦਦ ਕੀਤੀ ਹੈ ਤੇ ਕੁਝ ਦੋਸਤਾਂ ਨੇ ਵੀ ਮਦਦ ਕੀਤੀ ਹੈ ਇਹਨਾਂ ਦੇ ਇਲਾਜ ਵਿੱਚ ਹੁਣ ਭਾਈ ਕੁਝ ਠੀਕ ਨੇ ਤੇ ਭਾਈ ਹੁਣ ਘਰ ਚਲੇ ਗਏ ਨੇ ਲੜਾਈ 했다 ਹੋਈ ਕਿ ਇਹ ਇਹ ਮੁੰਡੇ ਇਹਨਾਂ ਦੋਸਤਾਂ ਨਾਲ ਲੜੇ ਤੇ ਇਹਨਾਂ ਨੇ ਆਪਣੇ ਦੋਸਤਾਂ ਦੀ ਹਮਾਇਤ ਕਰਦੇ ਹੋਏ ਇਹਨਾਂ ਨੂੰ ਛੁੜਾ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਤੈਨੂੰ ਵੀ ਕਬੱਡੀ ਨਹੀਂ ਖੇਡਣ ਦੇਣੀ ਤੇ ਤੈਨੂੰ ਅਸੀਂ ਮੰਜੇ ਤੇ ਪਾ ਦੇਣਾ ਲੱਤਾਂ ਬਾਹਾਂ ਤੋੜ ਕੇ ਤੇ ਸਾਡੀ ਇਹ ਦਰਖਾਸਤਾਂ ਕਿ ਵਿੱਕੀ ਭਾਈ ਨੂੰ ਕਿ ਇਹਨਾਂ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਉਹ ਜਿਹੜੇ ਮੁੰਡਿਆਂ ਨੇ ਲਦਨੀ ਲੱਤਾਂ ਤੋੜੀਆਂ ਸੀ ਉਹ ਹੁਣ ਜੇਲ੍ਹ ਵਿੱਚ ਨੇ ਤੇ ਮਾਪਿਓ ਦੀ ਇਹ ਹੀ ਬਸ ਦਰਖਾਸਤ ਹੈ ਕਿ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਲਈ ਐਨਾ ਹੀ ਮਿਲਦੇ ਆਗਲੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ ਖੁਦਾ ਹਾਫਿਜ਼